ਦੇ ਯਾਰ ਤੂੰ ਨਹੀਂ, ਅੱਠ ਦਸ ਹਜ਼ਾਰ ਰੁਪਏ।
ਓ ਯਾਰ ਅੱਠ ਹਜ਼ਾਰ ਕਹਦਾ ਫੜ ਲੈ।
ਇਹ ਵੀ ਤੇਰੇ ਹੁਣੇ ਇਕੱਠੇ ਨੂੰ। ਉਹ ਠੀਕ ਹੈ, ਉਹ ਮੰਨ ਲੈ ਯਾਰ।
ਅਰੇ ਨਗਦ ਤੋਂ ਕੋਈ ਸੌ ਕਰੋੜ ਇੰਨੇ ਤਾਂ ਬੋਲੇ ਨਗਦ ਤਾਂ ਮੁਸ਼ਕਿਲ ਹੈ ਕਿ ਤੁਹਾਨੂੰ ਤਿੰਨ ਨਗਦ ਗੱਡੀ ਆਪੇ
ਉਹ ਵੇ- ਵੇਚ ਲੈਣ ਦੇ।
ਉਹ ਚੀੜਾ ਨਾ ਬਣਿਆ ਕਰ ਤੂੰ, ਹਰ ਵਾਰੀ ਐਂ ਕਰ ਜਾਨਾ।
ਉਹ ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ, ਵੇਚ ਲੈਣ ਦੇ ਕਿਸੇ ਨੂੰ, ਤੜਕੇ ਦੇ ਐਵੇਂ ਲਮਕਾਈ ਜਾਂਦਾ।
ਹੋ ਗਏ ਓਏ।
ਆ
ਉਹ ਕੀ ਹੋ ਗਿਆ?
ਚੱਲ ਯਾਰ।
ਮੈਂ ਪਹਿਲੀ ਬਾਤ ਕਰੀ ਰਿਓ
ਹੈ, ਇਹ ਦੋਨੇ ਅਠਾਰਾਂ ਹਜ਼ਾਰ ਕਹਿੰਦੇ ਕਰਾ ਦੇ ਚਾਚਾ ਸਲਾਮ ਨਾਲ।
ਬਸੰਗੀ, ਉਹ ਬਸੰਗੀ, ਓ ਬਾਹਰ ਲੈ ਦੇ ਯਾਰ। ਪਹਿਲੀ ਪੁੱਛ ਯਾਰ, ਮੈਂ ਪੁੱਛੀ ਯਾਰ ਪਹਿਲਾਂ ਬਸੰਗੀ, ਉਹਦੇ ਬਾਅਦ ਕਾਂ ਕਰੋ ਯਾਰ।
ਪਹਿਲੇ ਪੁੱਛੀ
ਕਿੰਨੇ ਦੀ ਛੱਡਣੀ ਉਰਾਂ ਯਾਰ?
ਛੱਡਣੀ ਕਿੰਨੇ? ਦਸ ਵਜੇ ਤੂੰ ਕਰਾ ਜਾ।
ਲੈ ਵੀ ਆਹ ਬੱਕਰੀ ਆ, ਲਿਆ ਅੰਦਰ ਨੂੰ ਕਰ ਕਰਾਂ ਨੂੰ।
ਜੱਗੀ ਆਈ ਕਰਾਂ।
ਆਹ ਬੱਕਰੀ ਆ।
ਲਓ ਜੀ, ਆਹ ਬੱਕਰੀ ਦਾ ਸੌਦਾ ਸੋ।
ਦੋਸਤੋ। ਜੱਗੀ ਆ ਗਿਆ, ਹੁਣ ਸੌਦਾ ਹੋਊਗਾ।
ਤੂੰ ਕਿੰਨੇ ਕਹਦੀ?
ਉਹ ਕਹਿੰਦਾ ਦਸ ਤੋਂ।
ਆ ਗੱਲ ਸੁਣ ਲੈ, ਅੱਠ ਹਜ਼ਾਰ ਖਰਾ ਲਿਖਾਈ ਇਹ ਕਰਾਊਗਾ। ਉਹ ਲਿਖਾਈ ਅੱਠ ਹਜ਼ਾਰ ਦਾ ਹੋ ਗਿਆ, ਲਿਖਾਈ ਇਹ ਕਰਾਊਗਾ।
ਮੈਂ ਕਰਾ ਦੂੰ।
ਜਾ ਇਹ ਕਰਾਊਗਾ ਲਿਖਾਈ। ਜਾ ਹੋ ਗਈ। ਪਰ ਛੱਡ ਛੱਡ ਛੱਡੀ ਮਾਰੇ, ਛੱਡੀ ਛੱਡੀ। ਫੜਨੀ ਆ ਤਾਂ ਤਾਂ ਬੱਕਰੀ ਰੱਖਣੀ ਆ, ਛੱਡਣੀ ਛੱਡ ਵੱਲ ਕਰਾਈ ਖਾਣੇ ਆ, ਛੱਡ ਦੇ। ਪਚਾਸੀ ਸੌ ਦੀ ਹੋ ਗਈ।
ਨਹੀਂ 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 ਬਈ।
ਫੜ, ਪਚਾਸੀ ਸੌ ਦੀ ਫੜ।
ਨਹੀਂ ਨਹੀਂ।
ਪਚਾਸੀ ਸੌ ਦੀ ਪੈਸੇ ਦੇ। ਪਚਾਸੀ ਸੌ। ਨਹੀਂ ਨਹੀਂ, ਆਪਦੀ ਆਪਦੀ ਆ ਲਿਖਾਈ। ਖੜ ਜਾ ਓਏ।
ਉਹ
ਕੀ ਹੋਇਆ? ਕਸਰ ਹੋਈ ਆ। ਖੜ ਜਾ, ਦੇ ਪੈਸੇ। ਆਪਦੀ ਆਪਦੀ ਲਿਖਾਈ। ਪਵਨ ਕਿੰਨਾ ਪੈਸਾ ਲੱਗੇ ਗਿਣੀ ਚੱਲ।
ਕਿੰਨੇ
ਬਾਪੂ ਜੀ ਆ ਪੰਜ ਸੌ, ਆ ਪੰਜ ਸੌ ਫੜ ਆ ਗਿਆ। ਆ ਮਨ
ਕਾ ਤੇਰੇ ਪੈਸੇ ਬੜਾ
ਅਜੇ ਤਾਂ ਹੋਈ ਜਾਂਦੀ ਹੈ, ਜੇ ਕਲੀਅਰ ਸੀ। ਸਾਢੇ ਅੱਠ ਦੀ ਕਹਿ ਰਹੇ ਆ ਇਹ।
ਤੂੰ ਕਰੀ ਪੇ ਖੜ ਜਾ, ਪੈਸੇ ਤਾਂ ਲੈ ਲਿਆ ਤਾਂ ਕੀ। ਓਏ ਆਈ ਚਾਚਾ ਉਹਦੇ।
ਓਏ ਆਓ ਵੀ ਆਓ, ਪੈਸੇ ਫੜੋ ਕਰਾ।
ਹਾਂ ਬਈ।
ਓਏ ਬਾਬਾ ਇਹਨੂੰ
ਨਾ
ਹੋ ਗਈ ਹੋ ਗਈ ਹੋ ਗਈ ਹੋ ਗਈ।
ਲੈ ਬਈ, ਮਾੜਾ ਜਿਹਾ ਇੱਧਰ ਨੂੰ ਕਰਿਓ ਧਿਆਨ।
ਯਾਰ ਹਾਂ ਉਹੀ
ਓਏ ਨਾ ਬੋਲੀ ਜਾ, ਨਾ ਬੋਲੀ ਜਾ, ਗਰਮੀ ਬਹੁਤ ਆ, ਨਾ ਬੋਲੀ ਜਾ।
ਹਾਂ ਬਈ।
ਇਹ ਬਾਈ ਪਚਾਸੀ ਸੌ ਦਾ ਹੋ ਗਿਆ ਸੌਦਾ।
ਪਚਾਸੀ ਸੌ ਦਾ?
ਹਾਂ।
ਕਿਹੜੇ ਵੀਰ ਕੋਲੇ ਸੀ?
ਇਹਦੇ ਕੋਲ ਬਾਈ ਕੋਲ। ਓਏ ਖੜ ਤੇ ਜਾ ਯਾਰ, ਬੋਲੀ। ਓਏ ਤੂੰ ਬੋਲੀ ਤੇ ਨਾ, ਇਹ ਚੁੱਪ ਨਹੀਂ ਕਰਦਾ ਤੂੰ।
ਖਾਣੋ ਯਾਰ ਬਾਹਰ ਬਾਹਰ, ਤੂੰ ਐ ਹਰ ਵਾਰੀ ਅੱਛੀ ਹੈ ਚੀੜਾ ਬਣ ਜਾਨਾ।
ਬਾਈ ਪਿੰਡ ਕਿਹੜਾ ਆਪਣਾ? ਲੰਡੇ ਰੋਡੇ। ਲਓ ਵੀ ਲੰਡਿਆਂ ਤੋਂ ਆਇਆ। ਮਾੜੀ ਪੱਠ ਗਾਂਹ ਨੂੰ ਕਰੀ ਬਈ।
ਇੱਧਰ ਆ ਤੇਰੀ ਥੋੜਾ ਬੱਕਰੀ
ਪਾਉਣੇ ਉਹਨਾਂ ਨੂੰ।
ਉਹ ਮੰਨਦਾ ਨਹੀਂ ਹਜੇ।
ਲਓ ਜੀ, ਆਹ ਬੱਕਰੀ ਆ।
ਕਿੰਨੇ ਦੀ ਹੋਈ ਆ?
ਪਚਾਸੀ ਸੌ ਦੀ ਹੋਈ ਆ ਦੋਸਤੋ।
ਉਹ ਇੱਕ ਦੇ ਪਕਾ ਦਿੰਦਾ ਯਾਰ, ਇਹ ਨਹੀਂ ਚੱਲ ਐਂ ਕਰ ਯਾਰ,
ਮੰਨ ਨਹੀਂ ਰਿਹਾ ਹਜੇ।
ਉਹਦੇ ਤਾਂ ਮੰਗੀ ਜਾਂਦਾ ਇਹ।
ਆਪਾਂ ਨਹੀਂ ਪੈਸੇ ਆਪਾਂ ਇੱਕੀ ਸੌ ਕਿਹਨੂੰ ਗਿਣ ਗਿਣਤੀ ਦੀ
ਕਹਿੰਦੇ ਨੇ ਹੁੰਦੇ, ਕਹਿੰਦੇ ਨੇ ਉਹਦੇ ਨੂੰ।
ਉਹ ਯਾਰ ਵੇਚ ਲੈਣ ਦੇ ਬਾਈ ਯਾਰ।
ਉਹਨੂੰ ਬਾਈ ਯਾਰ, ਕੋਈ ਕੰਮ ਕਰਿਆ ਕਰੋ, ਜਿਹੜਾ ਕੋਈ ਸੌਦਾ ਨੇੜੇ ਹੋਵੇ ਉਹਨੂੰ ਨੇੜੇ ਲਾਉਣ।
ਤੂੰ ਨੌ ਦੀ ਕਹਿੰਦਾ ਸੀ ਨਾ, ਨੌ ਦੀ ਕਹਿੰਦਾ ਸੀ ਨਾ? ਅਸੀਂ ਤੈਨੂੰ ਸਾਢੇ ਅੱਠ ਕਹਿਦਾ। ਮੈਂ ਮੇਰੀ ਸੁਣ ਲੈ ਗੱਲ, ਇੱਕੋ ਗੱਲ ਕਹੂੰਗਾ, ਜਾਂ ਤਾਂ ਪੱਟ ਤੇਰੀ ਇੱਥੇ ਵੱਜੀ ਰਹੂ ਜਾਂ ਦੇ ਦੇਗਾ ਕਿ ਨਹੀਂ ਭਾਵੇਂ ਵਾਰ ਵਾਰ ਵੱਥਾ ਨਹੀਂ ਮਾਰਿਆ।
ਵੀਹ
ਤੂੰ ਮੈਥੋਂ ਫੜ ਲਈ, ਮੈਂ ਤਾਂ ਤੇਰਾ ਤਾਂ ਨਾ ਧੱਕਾ ਕਰਾਂ। ਲਿਖਾਈ ਅਸੀਂ ਕਰਾਉਂਦੇ ਜਾਂ ਹੋ ਗਈ ਯਾਰ।
ਉਹ ਦੇ ਦੇ, ਇੰਨੇ ਚੀੜੇ ਨਹੀਂ।
ਉਹ ਦੇ ਦੇ, ਇੰਨੇ ਨੌ ਦਾ ਮੰਗਿਆ ਪਤੰਦਰਾ, ਹੁਣ ਤੂੰ ਲਿਖਾਈ ਵੀ ਉਹ ਕਰਾਈ ਜਾਂਦਾ ਪਚਾਸੀ ਤੇਰਾ।
ਉਹ ਦੋ ਸੌ ਨੌ ਚ ਵੜ ਗਈ ਆ, ਦੋ ਸੌ ਲਿਖਾਈ ਜਾਊਗਾ ਉਹਨੂੰ ਕੀ ਹੋ ਗਿਆ?
ਉਹ ਨੌ ਦਾ ਮੰਗੀ ਜਾਂਦਾ ਬਾਬਾ।
ਇਹਨਾਂ ਨੇ ਪੂਰਾ ਹੀ ਲੈਣਾ, ਇਹਨਾਂ ਨੇ ਮੈਥੋਂ ਮਾਰਨਾ, ਪਰੇ ਹੋ ਜਾ। ਪੂਰਾ ਲੈਣਾ ਤੂੰ, ਘੱਟ ਨਹੀਂ ਲੈਣਾ। ਤੂੰ ਆਪਦੀਆਂ ਮਨਾਏਗਾ, ਸਾਡੇ ਨਹੀਂ ਨਾ ਮੰਨਦਾ। ਚੱਲ ਪੂਰਾ ਹੀ ਲੈ ਲਈ, ਲਿਖਾਈ ਤੂੰ ਕਰਾ।
ਹੋ ਗਿਆ, ਹੋ ਗਿਆ। ਲਓ ਜੀ ਦੋਸਤੋ, ਨੌ ਹਜ਼ਾਰ ਦਾ ਸੌਦਾ ਸਿਰੇ ਚੜ ਗਿਆ।
ਉਹ ਸੌ ਪਿੱਛੇ ਨਹੀਂ ਲੱਗੀ।
ਤੇ ਪੂਰੇ ਨੌ ਹਜ਼ਾਰ ਦਾ ਸੌਦਾ ਸਿਰੇ ਚੜਿਆ ਪਿੰਡ ਸੂਰਾ ਬੱਕਰਾ ਮੰਡੀ ਤੇ। ਆ ਪੱਟ ਦੀ ਦੋਸਤੋ ਬੱਕਰੀ ਬਹੁਤ ਵਧੀਆ ਕੁਆਲਿਟੀ ਦੀ ਤੇ ਬਾਈ ਕੋਟੇ ਗੁਰੂ ਵਾਲੇ ਨੇ ਲੈ ਲੈ ਲਈ ਦੋਸਤੋ, ਤੇ ਬਹੁਤ ਹੀ ਚੰਗੀ ਕੁਆਲਿਟੀ ਦੀ ਪੱਟ ਦੀ ਦੋਸਤੋ, ਤੇ ਬਹੁਤ ਨਾਗ ਲਏ ਆ ਦੋਸਤੋ ਬਾਈਆਂ ਨੇ। ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੂਰਾ ਬੱਕਰਾ ਮੰਡੀ ਤੇ। ਤੇ ਬਹੁਤ ਹੀ ਵਧੀਆ ਸੌਦੇ ਕਰਾਉਂਦਾ ਬਾਈ ਜੱਗੀ ਹਰ ਐਤਵਾਰ ਪਿੰਡ ਸੂਰਾ ਬੱਕਰਾ ਮੰਡੀ ਦੇ ਦੋਸਤੋ।
ਦੋਸਤੋ, ਆ ਬੱਕਰੀ ਆ।
ਨਹੀਂ ਬਾਈ, ਅਜੇ ਨਹੀਂ ਬਾਈ।
ਦਾ ਹੋਣ ਲੱਗਾ ਹੈ।
ਉਹ ਭਰਾਵਾ, ਇਹ ਧੱਕੇ ਨਾਲ
ਬੰਦਾ ਬੋਗਾ ਸਰਪੰਚ ਖਰੀਦਾ ਹਰੀਕੇ ਕਲਾਂ ਵਾਲਾ।
ਕਹਦਾ ਨਹੀਂ ਭਰਾਵਾ, ਤੇ ਜਿਹੜੇ
ਆ ਬਾਈ ਦੀ ਆ।
ਨਹੀਂ ਭਰਾਵਾ, ਨਹੀਂ।
ਉਹ ਠੀਕ ਆ, ਲਿਖਾਈ ਕਰਾ ਦੀ ਤੂੰ ਸਾਢੇ ਪੰਜ ਸੌ।
ਨਹੀਂ ਨਹੀਂ ਨਹੀਂ, ਇਹ
ਲਿਖਾਈ ਆਪੋ ਆਪਦੀ ਹੈ ਯਾਰ।
ਕੋਈ ਨਹੀਂ, ਅਸੀਂ ਕਰਾ ਦਿਆਂਗੇ ਲਿਖਾਈ ਤਾਂ ਉਹਨੇ ਦੇ ਦੇ ਫਿਰ ਲਿਖਾਈ।
ਉਹ ਠੀਕ ਆ, ਤੂੰ ਨਾ ਐਵੇਂ ਜ਼ਿਆਦਾ ਚੱਕਰਾਂ 'ਚ ਪੈ, ਬੋਣੀ ਕਰਨੀ ਹੈ ਸੁਬਾ ਸੁਬਾ, ਨਾ ਐਵੇਂ ਕਹੋ।
ਬੋਣੀ ਆ ਤਾਂ ਫੇਰ ਕੀ ਹੋ ਗਿਆ, ਬੋਣੀ ਕਰਨੀ ਆ ਤਾਂ।
ਠੀਕ ਆ।
ਕੀ ਮੰਗਦਾ ਕੀ ਹੈ ਬਾਈ? ਨਹੀਂ ਦੇਣੀ ਨਹੀਂ। ਨੌ ਹਜ਼ਾਰ ਮੰਗਿਆ ਯਾਰ।
ਬਾਲੇ।
ਹਾਂ, ਬਾਲਿਆ।
ਚੱਲ ਲਿਖਾਈ ਤੂੰ ਕਰਾ ਦੇ।
ਚਾਰ ਲਿਆ। ਕਿੰਨੇ ਦੀ ਲੈ?
ਲੈ ਵੀ ਦੋਸਤੋ, ਸੌਦਾ ਜਿਹੜਾ ਪਚਵੰਜਾ ਸੌ ਰੁਪਏ ਚ ਹੋ ਗਿਆ ਤੇ ਬਾਈ ਨੇ ਮੰਗੇ ਨੌ ਹਜ਼ਾਰ ਰੁਪਈਆ। ਤੇ ਲਿਖਾਈ ਆਪਣੀ ਆ ਸਰਪੰਚਾ? ਤੇ ਲਿਖਾਈ ਦੋਸਤੋ ਜਿਹੜੀ ਆ ਬੋਗੇ ਸਰਪੰਚ ਦੀ ਆ, ਹਰੀ ਕਲਾਂ ਵਾਲਿਆਂ ਦੀ। ਕਿਹੜੇ ਪਿੰਡ ਤੋਂ ਆਏ ਸੀ ਬਾਈ ਆਪਾਂ? ਠੀਕ ਹੈ ਜੀ, ਠੀਕ ਵੇਗੀ।
ਆ ਲੈ।
ਚਲੋ ਵਧੀਆ ਹੋ ਗਿਆ।